ਜਿਸ ਤਰ੍ਹਾਂ ਹਰ ਮਾਂ ਆਪਣੇ ਬੱਚੇ ਲਈ ਸੁਪਨਾ ਸਜਾਉਂਦੀ ਹੈ ਵੀ ਮੇਰਾ ਬੱਚਾ ਜਿਹੜਾ ਸਿਹਰਿਆਂ ਦੇ ਵਿੱਚ ਜਾਊਗਾ ਤੇ ਉਹਦਾ ਵਿਆਹ ਵੀ ਹੋਊਗਾ, ਖੁਸ਼ੀਆਂ ਮਤਲਬ ਉਹਦੇ ਲੋਚਦੀ ਹੈ ਹਰ ਮਾਂ। ਪਰ ਮਾਤਾ ਸਾਹਿਬ ਕੌਰ ਨੂੰ ਇਹ ਨਹੀਂ ਪਤਾ ਸੀ ਵੀ ਮੇਰਾ ਬੱਚਾ ਇਹ ਵਿਦੇਸ਼ੀ ਧਰਤੀ ਤੋਂ ਮੈਨੂੰ ਆਪਣੇ ਨਾਲ ਇੱਕ ਚਿੱਟੇ ਕਫਨ 'ਚ ਲੈ ਕੇ ਆਉਣਾ ਪਊ।
ਤੇ ਸਾਡਾ ਸਰਕਾਰੇ ਖਾਲਸਾ WORLD TOUR Lahore ਖਤਮ ਹੋਣਾ ਆ, ਤੇ ਨਾਲ ਨਾਲ ਅਸੀਂ ਪੰਜਾਬ ਜਾ ਕੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਪਿੰਡ ਤੋਂ, ਰੋਡੇਕੇ ਤੋਂ, ਪੰਜਾਬ ਦੇ 12,581 ਪਿੰਡਾਂ ਦੇ ਵਿੱਚ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਅਸੀਂ ਵਹੀਰ ਲੈ ਕੇ ਜਾਵਾਂਗੇ, ਭਾਵੇਂ ਮੇਰੇ ਕੋਈ ਸਾਥ ਹੋਵੇ ਨਾ ਹੋਵੇ।
ਤੁਸੀਂ ਕਿਹਾ ਵੀ ਪ੍ਰਮਾਤਮਾ ਨੇ ਹੁਣ ਬਾਂਹ ਫੜ ਲਈ ਸੀ, ਉਹ ਦਾਤੇ ਦਾ ਸ਼ੁਕਰਾਨਾ ਕਰਦਾ ਸੀ, ਇਹ ਸਿੱਖੀ ਸਰੂਪ 'ਚ ਸਿੱਖੀ ਦਾ ਪ੍ਰਚਾਰ ਵੀ ਕਰਦਾ ਸੀ, ਪੱਗਾਂ ਬੰਨਣੀਆਂ, ਦਮਾਲੇ ਬੰਨਣੇ ਸਿਖਾਉਣੇ ਕੁੜੀਆਂ ਮੁੰਡਿਆਂ ਨੂੰ। ਤੇ ਹੁਣ ਸਰਕਾਰੇ ਖਾਲਸਾ WORLD TOUR ਤੇ ਇਹ ਨਿਕਲਿਆ ਹੋਇਆ ਸੀ, ਦੁਨੀਆ ਦੇ 195 ਦੇਸ਼ਾਂ ਦਾ ਸਫ਼ਰ ਕਰਨਾ ਸੀ, ਜਿੱਥੇ ਸਿੱਖੀ ਦਾ ਪ੍ਰਚਾਰ ਕਰਨਾ ਸੀ।
ਹਾਂਜੀ
ਕਿਤੇ ਨਾ ਕਿਤੇ ਬਹੁਤ ਅਧੂਰਾ ਰਹਿ ਗਿਆ ਸਫ਼ਰ ਇਹ। ਇਹਨਾਂ ਦੇ ਨਾਲ ਮਾਤਾ ਜੀ ਵੀ ਇਹਨਾਂ ਦੇ ਗਏ ਹੋਏ ਸੀ।
ਹਾਂਜੀ ਹਾਂਜੀ, ਇਹਦਾ ਪਹਿਲਾ ਨਾਂ ਗੁਰਚਰਨ ਸਿੰਘ ਹੈ ਜੀ।
ਹਾਂ
ਫਿਰ ਇਹਨੇ ਗੁਰਸਟਾਰ ਦੇ ਨਾਂ ਤੇ ਆਪਣਾ YouTube channel ਚਲਾਇਆ ਤੇ ਉਹਦੇ ਵਿੱਚ, ਹਾਂ, YouTube ਤੇ, ਹਾਂ, ਫੇਰ ਇਹਨੇ ਹੁਣ ਤਾਜ ਟਰਬਨ ਦੇ ਨਾਂ ਤੇ ਕੰਪਨੀ ਆਪਣੀ ਜਿਹੜੀ ਟਰਬਨ ਸਜਾਉਣ ਦੀ, ਪੱਗ ਸਜਾਉਣ ਦੀ, ਤਾਜ ਟਰਬਨ ਦੇ ਨਾਂ ਤੇ ਇਹਨੇ ਆਪਣੀ ਕੰਪਨੀ ਚਲਾਈ, ਜਿਹੜੀ ਕਿ ਅੱਜ ਕੱਲ ਪੂਰੀ ਫੇਮਸ ਸੀ ਐਨ ਪੂਰੀ।
ਹਾਂ, ਇੰਸਟਾਗ੍ਰਾਮ ਤੇ ਵੀ ਹੈਗਾ ਇਹਨਾਂ ਦਾ taj.turban.center ਜੀ। ਬੜੇ ਦੁੱਖ ਦੀ ਖਬਰ ਹੈ ਵੀਰੋ, ਸਾਡੇ ਲਈ, ਸਾਡੇ ਨਗਰ ਲਈ, ਸਾਡੇ ਪੂਰੇ ਇਲਾਕੇ ਲਈ। ਇਹ ਨੌਜਵਾਨ ਜਿਹੜਾ ਅਣਆਈ ਮੌਤ ਚਲਾ ਗਿਆ, ਅਟੈਕ ਹੋ ਗਿਆ। ਗੁਰਸਟਾਰ ਨੂੰ, ਗੁਰਚਰਨ ਜਿਹਦਾ ਨਾਂ ਹੈ, ਪੂਰਾ ਗੁਰਚਰਨ ਸਿੰਘ ਨਾਂ ਹੈ, ਇਸ ਬੱਚੇ ਨੇ ਬੜੀ ਤਰੱਕੀ ਕੀਤੀ, ਮਾਂ ਨੇ ਮਿਹਨਤਾਂ ਦੇ ਨਾਲ ਪਾਲਿਆ ਸੀ ਤੇ ਅੱਜ ਉਹ ਸਾਨੂੰ ਛੱਡ ਕੇ ਤੁਰ ਗਿਆ।
ਫੇਰ ਹੌਲੀ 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 ਚੱਲਦਾ ਚੱਲਦਾ ਇਹ ਆਪਣੇ ਗੱਤਕਾ ਪਾਰਟੀਆਂ ਤੇ ਨਗਰ ਕੀਰਤਨਾਂ 'ਚ ਜਾਂਦਾ ਸੀ ਤੇ ਹੌਲੀ ਹੌਲੀ ਦਮਾਲੇ ਸਜਾਉਣ ਲੱਗ ਗਿਆ ਨਾਲ ਕੀਤੀ।
ਹਾਂ, ਦਸਤਾਰ ਬੜੀ ਅੱਛੀ ਬੰਨ੍ਹਦਾ ਸੀ ਖੁਦ, ਤੇ ਮੈਂ ਕਈ ਵੀਡੀਓ ਮੇਵਾ ਸਿੰਘ ਦੇਖੇ ਨੇ ਵੀ ਕਈਆਂ ਦੇ ਵਿਆਹ ਦੇ ਉੱਤੇ ਜਿਹੜੇ ਲਾੜੇ ਨੇ ਜਾਂ ਮੁੰਡੇ ਨੌਜਵਾਨ ਨੇ ਉਹਨਾਂ ਦੀਆਂ ਪੱਗਾਂ ਬੰਨਣੀਆਂ।
ਹਾਂ,
ਤੇ ਹੁਣ ਜਿਹੜੀ ਵੀਡੀਓ ਮੈਂ ਇਹਦੀ ਇੰਸਟਾਗ੍ਰਾਮ ਤੇ ਦੇਖੀ ਹੈ, ਬਾਹਰ ਦੀ ਕੰਟਰੀ ਦੇ ਵਿੱਚ ਉੱਥੇ ਉਹਨਾਂ ਨੂੰ ਪੱਗਾਂ ਬੰਨ੍ਹ ਬੰਨ੍ਹ ਕੇ ਸਜਾਇਆ ਜਾ ਰਿਹਾ ਗੁਰੂ ਘਰ ਦੇ ਵਿੱਚ।
ਬੜੀ ਬੜੀ
ਦਲੇਰੀ ਆਉਂਦੀ ਹੈ। ਮੇਰੀ ਮਾਂ ਜਦੋਂ ਮੈਨੂੰ ਕਹਿੰਦੀ ਹੈ ਇਹ ਸਿਰ ਲਹਿ ਸਕਦਾ ਆ, ਵੱਢਿਆ ਜਾ ਸਕਦਾ ਆ, ਪਰ ਝੁਕੇਗਾ ਨਹੀਂ ਇਹ।
ਜਿਹੜਾ ਦਮਾਲੇ ਸਜਾਉਂਦਾ ਸੀ, ਪੱਗਾਂ ਬੰਨ੍ਹਦਾ ਸੀ, ਖੁਦ ਬੜਾ ਸੋਹਣਾ ਸੁਨੱਖਾ ਸਿੱਖੀ ਸਰੂਪ ਦੇ ਵਿੱਚ ਸਜਿਆ ਹੋਇਆ ਸਿੰਘ ਸੀ। ਦੁਨੀਆ ਦੇ ਟੂਰ ਤੇ ਨਿਕਲਿਆ ਸੀ ਉਹ, ਦੁਨੀਆ ਦੇ ਟੂਰ ਤੇ, WORLD TOUR ਤੇ ਨਿਕਲਿਆ ਸੀ। ਸਰਕਾਰੇ ਖਾਲਸਾ, ਸਰਕਾਰੇ ਖਾਲਸਾ ਦਾ ਜਿਹੜਾ ਇਹ ਟੂਰ ਲੈ ਕੇ ਨਿਕਲਿਆ ਵਰਲਡ ਦਾ, ਪਰ ਇਸ ਜਹਾਨ ਤੋਂ ਹੀ ਚਲਾ ਗਿਆ।
ਇੱਕ ਹੋਰ ਗੱਲਬਾਤ ਚੱਲਦੀ ਸੀ ਮੇਵਾ ਸਿੰਘ, ਪਿਛਲੇ ਦਿਨਾਂ 'ਚ ਆਪਣੀ ਗੱਲਬਾਤ ਹੁੰਦੀ ਸੀ ਇਹ ਮਾੜੀ ਖਬਰ ਤੋਂ ਪਹਿਲਾਂ ਵੀ ਗੱਤਕਾ ਅਕੈਡਮੀ ਖੋਲ੍ਹਣ ਦੀ ਵੀ ਗੱਲ ਚੱਲਦੀ ਸੀ ਆਪਣੇ ਪਿੰਡ ਦੇ ਵਿੱਚ।
ਹਾਂਜੀ ਹਾਂ, ਮੇਰੇ ਕੋਲੇ ਆਇਆ ਸੀ ਇਹ, ਕਹਿੰਦਾ ਵੀਰ ਜੀ ਵੀ ਜਿਵੇਂ ਆਪਾਂ ਤੁਹਾਨੂੰ ਪਤਾ ਹੀ ਹੈ NRI committee ਆਪਾਂ ਨੇ ਚਲੋ ਸਟੇਡੀਅਮ 'ਚ ਆਪਾਂ ਹੋਗਾ, ਉਹ ਕਹਿੰਦਾ ਵੀਰ ਜੀ ਵੀ ਮੈਨੂੰ ਨਾ ਤੁਸੀਂ ਹੈਲਪ ਕਰੋ, ਮੈਂ ਇੱਥੇ ਗੱਤਕਾ ਅਕੈਡਮੀ ਖੋਲ੍ਹਣੀ ਆ। ਮੈਂ ਕਿਹਾ ਵੀ ਜਦੋਂ ਮਰਜ਼ੀ ਅਸੀਂ ਤੇਰੀ ਮਦਦ ਕਰਾਂਗੇ, ਕੋਈ ਗੱਲ ਨਹੀਂ। ਹੁਣ ਜਿਹੜੀ ਇਹਦੇ ਨਾਲ ਵਰਤ ਗਿਆ ਭਾਣਾ ਮਾਤਾ ਨਾਲ ਜਾਂ ਗੁਰਚਰਨ ਸਿੰਘ ਨਾਲ, ਇਹ ਤਾਂ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਜਿੱਥੇ ਮਾਤਾ ਨੂੰ ਪਿਆ ਉੱਥੇ ਇਲਾਕੇ ਨੂੰ, ਸਾਡੇ ਆਪਣੇ ਪਿੰਡ ਨੂੰ, ਪਿੰਡ ਲੰਗ ਨੂੰ ਬਹੁਤ ਵੱਡਾ ਘਾਟਾ ਪੈ ਚੁੱਕਿਆ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਅੱਜ ਜਿਹੜੀ ਖਬਰ ਮੈਂ ਲੈ ਕੇ ਆਇਆ ਮੇਰੇ ਲਈ ਬੜੀ ਦੁੱਖ ਦੀ ਖਬਰ ਹੈ, ਮੇਰੇ ਨਗਰ ਲਈ ਬੜੇ ਦੁੱਖ ਦੀ ਖਬਰ ਹੈ, ਸਾਡੇ ਏਰੀਆ ਲਈ ਬੜੀ ਦੁੱਖ ਦੀ ਖਬਰ ਹੈ, ਕਿਉਂਕਿ 23 ਜੁਲਾਈ ਦਿਨ ਮੰਗਲਵਾਰ ਨੂੰ ਇੱਕ ਦੁੱਖਾਂ ਦਾ ਪਹਾੜ ਟੁੱਟ ਗਿਆ ਇੱਕ ਮਾਂ ਦੇ ਉੱਤੇ, ਕਿਉਂਕਿ ਮਾਂ ਦਾ ਪੁੱਤ ਇਸ ਜਹਾਨ ਤੋਂ ਤੁਰ ਗਿਆ। ਉਹ ਬੱਚੇ ਦਾ ਨਾਂ ਗੁਰਚਰਨ ਹੈ, ਗੁਰਸਟਾਰ ਵੀ ਕਹਿੰਦੇ ਸੀ ਪਿਆਰ ਨਾਲ ਅਸੀਂ ਉਹਨੂੰ। ਲੰਗ ਪਿੰਡ ਆ ਉਹਦਾ, ਮੇਰਾ ਨਗਰ ਲੰਗ ਹੈ, ਸਾਡੇ ਪਿੰਡ ਦਾ ਉਹ ਬੱਚਾ ਹੈ। ਕੱਲ ਦੀ ਤੁਸੀਂ ਮੀਡੀਆ ਤੇ ਖਬਰ ਦੇਖ ਰਹੇ ਹੋ ਇਸ ਬੱਚੇ ਬਾਰੇ, ਕਿਉਂਕਿ ਜਿਹੜਾ ਦਮਾਲੇ ਸਜਾਉਂਦਾ ਸੀ, ਪੱਗਾਂ ਬੰਨ੍ਹਦਾ ਸੀ, ਖੁਦ ਬੜਾ ਸੋਹਣਾ ਸੁਨੱਖਾ ਸਿੱਖੀ ਸਰੂਪ ਦੇ ਵਿੱਚ ਸਜਿਆ ਹੋਇਆ ਸਿੰਘ ਸੀ। ਦੁਨੀਆ ਦੇ ਟੂਰ ਤੇ ਨਿਕਲਿਆ ਸੀ ਉਹ, ਦੁਨੀਆ ਦੇ ਟੂਰ ਤੇ, WORLD TOUR ਤੇ ਨਿਕਲਿਆ ਸੀ। ਸਰਕਾਰੇ ਖਾਲਸਾ ਦਾ ਜਿਹੜਾ ਇਹ ਟੂਰ ਲੈ ਕੇ ਨਿਕਲਿਆ ਵਰਲਡ ਦਾ, ਪਰ ਇਸ ਜਹਾਨ ਤੋਂ ਹੀ ਚਲਾ ਗਿਆ। ਫਿਲੀਪੀਨਸ ਦੇ ਵਿੱਚ ਹਾਰਟ ਅਟੈਕ ਹੋ ਗਿਆ, ਉਹਨੂੰ ਮੌਤ ਹੋ ਗਈ। ਜਦੋਂ ਐਸੀਆਂ ਗੱਲਾਂ ਮਾਂ-ਬਾਪ ਨੇ, ਜਿਹੜੇ ਬਜ਼ੁਰਗ ਨੇ, ਉਹ ਸੋਚਦੇ ਨੇ ਵੀ ਸਾਡੇ ਜਿਹੜੇ ਅਸੀਂ ਆਪਣੇ ਬੱਚਿਆਂ ਦੇ ਕੰਧਿਆਂ ਦੇ ਉੱਤੇ ਜਾਈਏ ਜਦੋਂ ਅਸੀਂ ਸਵਰਗਵਾਸ ਹੋਈਏ, ਪਰ ਜਦੋਂ ਇਸ ਦੇ ਬਿਲਕੁਲ ਵਿਪਰੀਤ ਉਲਟ ਹੋ ਜਾਵੇ ਤਾਂ ਬਹੁਤ ਮਨ ਦੁਖਦਾ ਹੈ। ਇਹ ਮਾਂ ਮਾਤਾ ਸਾਹਿਬ ਕੌਰ, ਇਹ ਮਾਂ ਉਹ ਹੈ ਜਿਹੜੀ ਪਹਿਲਾਂ ਵੀ ਉੱਜੜ ਕੇ ਆਈ 84 ਦੇ ਵਿੱਚ ਸਾਡੇ ਪਿੰਡ ਲੰਗ ਦੇ ਵਿੱਚ, ਬੜੇ ਦੁੱਖ ਸਹੇ ਇਸ ਮਾਤਾ ਨੇ। ਜਦੋਂ ਇਹ ਬੱਚਾ ਪੈਦਾ ਹੋਇਆ ਬਹੁਤ ਮਿਹਨਤ ਕੀਤੀ, ਸਕੂਲ ਚਲਾਏ ਮਾਤਾ ਸਾਹਿਬ ਕੌਰ, ਸਾਰੇ ਪਿੰਡ ਦੇ ਵਿੱਚ ਇਹਨਾਂ ਦਾ ਬਹੁਤ ਪਿਆਰ ਸੀ, ਸਿੱਖੀ ਦਾ ਜਿਹੜਾ ਗੁਰ ਵੰਡਦੇ ਸੀ ਬੱਚਿਆਂ ਨੂੰ। ਤੇ ਇਹਨਾਂ ਦੇ ਪਤੀ ਦੀ ਵੀ ਡੈਥ ਹੋਈ, ਉਸ ਤੋਂ ਬਾਅਦ ਇੱਕ ਬੱਚੇ ਨੂੰ ਪਾਲਣਾ ਪੜ੍ਹਾਉਣਾ ਬੜਾ ਮੁਸ਼ਕਲ ਹੈ। ਫਿਰ ਇਦਾਂ ਦੀ ਸਿੱਖਿਆ ਦੇਣਾ, ਇਦਾਂ ਦੀ ਐਜੂਕੇਸ਼ਨ ਦੇਣੀ, ਸਿੱਖੀ ਨਾਲ ਜੋੜਨਾ, ਲੋਕਾਂ ਨਾਲ ਜੋੜਨਾ ਬਹੁਤ ਵੱਡੀ ਗੱਲ ਹੈ। ਅੱਜ ਉਸ ਮਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਸਾਡੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਪੂਰੇ ਇਲਾਕੇ 'ਚ ਸੋਗ ਦੀ ਲਹਿਰ ਹੈ। ਤੇ ਅੱਜ ਇਸ ਦੁੱਖ ਦੀ ਘੜੀ 'ਚ ਮੇਰੇ ਨਾਲ ਗੱਲਬਾਤ ਲਈ ਜੁੜੇ ਨੇ ਮੇਵਾ ਸਿੰਘ ਲੰਗ, ਗੱਲਬਾਤ ਕਰ ਰਹੇ ਉਹਨਾਂ ਦੇ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਬੜੀ ਦੁੱਖ ਦੀ ਖਬਰ ਕੱਲ ਦੀ ਆਪਾਂ ਵੱਖ-ਵੱਖ ਚੈਨਲਾਂ ਤੇ ਵੀ ਦੇਖੀ, ਜਿਹੜਾ ਬੱਚਾ ਗੁਰਚਰਨ ਸਿੱਖੀ ਸਰੂਪ ਦੇ ਵਿੱਚ ਆਪਾਂ ਦੇਖਦੇ ਸੀ ਅਕਸਰ ਉਹਦੇ ਵੀਡੀਓ ਵੀ ਦੇਖਦੇ ਸੀ, ਹਨਾ। ਤੇ ਕੱਲ ਜਦੋਂ ਖਬਰ ਆਈ ਯਕੀਨ ਨਹੀਂ ਹੋਇਆ, ਕਈ ਚੈਨਲਾਂ ਤੇ ਵੀ ਦੇਖਿਆ ਵੀ ਪਟਿਆਲੇ ਦੀ ਗੱਲ ਕੀਤੀ ਗਈ ਹੈ ਉਹਦੇ ਵਿੱਚ, ਪਰ ਆਪਾਂ ਨੂੰ ਤਾਂ ਸਾਰਿਆਂ ਨੂੰ ਪਤਾ ਵੀ ਸਾਡੇ ਪਿੰਡ ਦਾ ਇਹ ਬੱਚਾ, ਸਾਡੇ ਪਿੰਡ ਦਾ ਨੌਜਵਾਨ, ਕਿਸ ਤਰ੍ਹਾਂ ਇਹ ਹਾਦਸਾ ਹੋਇਆ, ਥੋੜੀ ਜਿਹੀ ਜਾਣਕਾਰੀ ਆਪਾਂ ਸਾਂਝੀ ਕਰਨੀ ਹੈ।
ਬਾਈ ਜਾਣਕਾਰੀ ਤਾਂ ਇਹ ਆ ਵੀ ਸਾਰਾ ਪਿੰਡ, ਸਾਰਾ ਇਲਾਕਾ ਹੀ ਸੋਗ ਚ ਡੁੱਬਿਆ ਵਾ ਅਸਲ ਵਿੱਚ।
ਜੀ
ਗੱਲ ਏਦਾਂ ਵੀ ਇਹਦੀ ਮਾਤਾ ਸਾਹਿਬ ਕੌਰ, ਪਿਤਾ ਦਾ ਨਾਂ ਇਹਦਾ ਤਰਲੋਚਨ ਸਿੰਘ ਆ।
ਜੀ
ਤੇ ਇਹਦੀ ਮਾਤਾ ਸੀ ਜਿਹੜੀ ਉਹ 84 ਦੇ ਦੰਗਿਆਂ 'ਚ ਪਿੰਡ ਲੰਗ ਵਿਖੇ ਆਪਣੇ ਪਿੰਡ ਆਈ ਸੀ।
ਜੀ।
ਤੇ ਬੜੀ ਦੁਖਦਾਈ ਤਰੀਕਿਆਂ ਨਾਲ ਉਹ ਉਰੇ ਤੱਕ ਪਹੁੰਚੇ। ਚਲੋ ਉਰੇ ਪਿੰਡ ਨੇ ਸੰਭਾਲੇ ਉਹ, ਤੇ ਉਰੇ ਹੀ ਉਹ ਵਸ ਗਏ।
ਹੂੰ ਜੀ।
ਤੇ ਉਦੋਂ ਉਹਨਾਂ ਦਾ ਮੈਰਿਜ ਨਹੀਂ ਹੋਈ ਸੀ।
ਹੂੰ
ਤੇ ਇੱਥੇ ਆ ਕੇ ਇੱਕ ਸਕੂਲ ਤੋਰਿਆ ਉਹਨਾਂ ਨੇ ਮਾਤਾ ਸਾਹਿਬ ਕੌਰ ਨਾਂ ਦੇ।
ਜੀ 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 ਹਾਂ,
ਉਹਨੂੰ ਆਪਣਾ ਪਿੰਡ ਸਾਰਾ ਹੀ ਮਾਤਾ ਸਾਹਿਬ ਕੌਰ ਦੇ ਨਾਂ ਤੇ ਜਾਣਦਾ ਸੀ। ਲੇਡੀਜ਼ ਸੀ, ਵਧੀਆ ਪ੍ਰਚਾਰ ਸਿੱਖੀ।
ਬੜਾ ਹਾਂ, ਸਿੱਖੀ ਸਰੂਪ ਦੇ ਵਿੱਚ ਉਹ ਰਹਿੰਦੇ ਸੀਗੇ, ਆਪ ਦਮਾਲਾ ਸਜਾਉਂਦੇ ਨੇ ਉਹ।
ਹਾਂਜੀ ਹਾਂ, ਬੜੀ ਸਿੱਖੀ ਨਾਲ ਲੋਕਾਂ ਨੂੰ ਜੋੜਿਆ ਉਹਨੇ, ਬੱਚਿਆਂ ਨੂੰ ਪੜ੍ਹਾਇਆ।
ਜੀ।
ਤੇ ਅੱਜ ਕੱਲ ਹੁਣ ਪਾਠ ਵਗੈਰਾ ਵੀ ਸਿਖਾਉਂਦੇ ਸੀ। ਹੁਣ ਚੱਲ ਰਹੀ ਗੁਰਚਰਨ ਦੀ, ਤੇ ਗੁਰਚਰਨ ਦਾ ਬਹੁਤ ਵੀ ਉਮਰ ਕਾਫੀ ਸੀ ਇਹਨਾਂ ਦੀ, ਇਹਦੇ ਫਾਦਰ ਸਾਹਿਬ ਦੀ ਵੀ, ਤੇ ਇਹ ਮਾਤਾ ਸਾਹਿਬ ਕੌਰ ਦੀ ਜਦੋਂ ਇਹਨੇ ਜਨਮ ਲਿਆ।
ਹੂੰ ਹਾਂ।
ਚਲੋ ਫੇਰ ਜਨਮ ਲੈਣ ਸਾਰ ਕੁਛ ਟਾਈਮ ਬਾਅਦ ਇਹਦੇ ਡੈਡੀ ਜੀ ਦੀ ਡੈਥ ਹੋ ਗਈ।
ਹੂੰ
ਤੇ ਇੱਕ ਵਾਰੀ ਫੇਰ ਮਾਤਾ ਦਾ ਜਿਹੜਾ ਉਹ ਪਰਿਵਾਰ ਉੱਜੜਨੇ ਵਾਲੀ ਗੱਲ ਹੋ ਗਈ, ਠੀਕ ਆ।
ਹਾਂ। ਜੀ ਜੀ।
ਤੇ ਚਲੋ ਇਹਨੇ ਕਿਸੇ ਨਾ ਕਿਸੇ ਤਰੀਕੇ ਸਿਰ ਵਿਚਾਰੀ ਨੇ ਦੁੱਖਾਂ ਤਕਲੀਫਾਂ 'ਚ ਇਹ ਪਾਲਿਆ ਗੁਰਚਰਨ,
ਹਾਂ
ਪੜ੍ਹਾਇਆ ਲਿਖਾਇਆ।
ਜੀ।
ਤੇ ਇਹਨੇ ਆਪਣਾ ਜ਼ਿੰਦਗੀ ਦਾ ਸਫ਼ਰ ਸ਼ੁਰੂ ਕਰਿਆ। ਜਦ ਤੋਂ ਇਹਨੂੰ ਸੋਝੀ ਆਈ, ਬੜੇ ਜੱਦੋ ਜਹਿਦ ਕਰੀ ਬਹੁਤ ਜ਼ਿਆਦੇ, ਵੀ ਗੱਤਕਾ ਸਿੱਖਿਆ ਤੇ ਹੋਰ ਛੋਟੇ ਛੋਟੇ ਕੰਮ ਕਰਕੇ ਇਹਨੇ ਆਪਣਾ ਬਹੁਤ ਜ਼ਿਆਦਾ ਐਫਰਟ ਕਰਿਆ ਜ਼ਿੰਦਗੀ ਜਿਉਣ ਵਾਸਤੇ ਇਹਨੇ ਬੰਦੇ ਨੇ।
ਹੂੰ ਜੀ ਜੀ ਜੀ।
ਤੇ ਫੇਰ ਹੌਲੀ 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 ਚੱਲਦਾ ਚੱਲਦਾ ਇਹ ਆਪਣੇ ਗੱਤਕਾ ਪਾਰਟੀਆਂ ਤੇ ਨਗਰ ਕੀਰਤਨਾਂ 'ਚ ਜਾਂਦਾ ਸੀ।
ਹੂੰ
ਤੇ ਹੌਲੀ ਹੌਲੀ ਦਮਾਲੇ ਸਜਾਉਣ ਲੱਗ ਗਿਆ।
ਹਾਂ, ਦਸਤਾਰ ਬੜੀ ਅੱਛੀ ਬੰਨ੍ਹਦਾ ਸੀ ਖੁਦ, ਤੇ ਮੈਂ ਕਈ ਵੀਡੀਓ ਮੇਵਾ ਸਿੰਘ ਦੇਖੇ ਨੇ ਵੀ ਕਈਆਂ ਦੇ ਵਿਆਹ ਦੇ ਉੱਤੇ ਜਿਹੜੇ ਲਾੜੇ ਨੇ ਜਾਂ ਮੁੰਡੇ ਨੌਜਵਾਨ ਨੇ ਉਹਨਾਂ ਦੀਆਂ ਪੱਗਾਂ ਬੰਨਣੀਆਂ।
ਮਾਲ ਸਿੱਖੀ। ਹਾਂ,
ਤੇ ਹੁਣ ਜਿਹੜੀ ਵੀਡੀਓ ਮੈਂ ਇਹਦੀ ਇੰਸਟਾਗ੍ਰਾਮ ਤੇ ਦੇਖੀ ਹੈ, ਬਾਹਰ ਦੀ ਕੰਟਰੀ ਦੇ ਵਿੱਚ ਉੱਥੇ ਉਹਨਾਂ ਨੂੰ ਪੱਗਾਂ ਬੰਨ੍ਹ ਬੰਨ੍ਹ ਕੇ ਸਜਾਇਆ ਜਾ ਰਿਹਾ ਗੁਰੂ ਘਰ ਦੇ ਵਿੱਚ ਨੌਜਵਾਨਾਂ ਨੂੰ।
ਬੜੀ ਬੜੀ ਵੀਰ ਜੀ ਮੋਹਨ ਜੀ, ਹੁਣ ਤਾਂ ਇਹ ਸੀ ਵੀ ਬਾਹਰਲੀਆਂ ਆਪਣੇ ਇੰਡੀਆ ਦੀ ਤਾਂ ਗੱਲੇ ਕੋਈ ਨਹੀਂ, ਕੋਈ ਇਹੋ ਜਿਹੀ ਸਟੇਟ ਨਹੀਂ ਸੀ ਜਿੱਥੇ ਇਹ ਜਾ ਕੇ ਸੂਰਤ, ਗੁਜਰਾਤ, ਬੰਬੇ ਤੇ ਹੋਰ ਬੈਂਗਲੌਰ ਤੇ ਬਹੁਤ ਬਹੁਤ ਜਾਣੀ ਕਿ ਬੁਕਿੰਗ ਸੀ।
ਹਾਂ ਹੂੰ
ਹੁਣ ਤਾਂ ਇਹਦੀ ਪੂਰੀ ਵਧੀਆ ਇਹਦਾ ਕੰਮ ਇਹਨੇ। ਨਾਲੇ ਤਾਂ ਇਹ ਸਾਰਿਆਂ ਨਾਲੋਂ ਵੱਡੀ ਗੱਲ ਇਹਦੀ ਜਿਹੜੀ ਸੋਚ ਸੀ, ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀ ਇਹ, ਤੇ ਨਾਲ ਗੁਰੂ ਨੇ ਇਹਨਾਂ ਪਰ ਕਿਰਪਾ ਕਰਤੀ ਸੀ।
ਹਾਂ
ਹੁਣ ਇਹਨਾਂ ਦਾ ਜਿਹੜਾ ਕੰਮਕਾਰ ਸੀ ਉਹ ਵਧੀਆ ਚੱਲ ਗਿਆ ਸੀ।
ਹਾਂ ਹਾਂ ਹਾਂ
ਤੇ ਆਪਾਂ ਦੱਸਣ ਦਾ ਕਾਰਨ ਇਹ ਆ ਵੀ ਕਹਿਣ ਦਾ ਮਤਲਬ ਕੱਲ ਵੀ ਜਦੋਂ 6 ਵਜੇ ਭੂਟਾਨ ਆਪਣੇ ਤੋਂ ਨਾ ਸੌਰੀ ਫਿਲੀਪੀਨਸ ਆਪਾਂ ਤੋਂ 1.5 ਘੰਟਾ ਮੂਹਰੇ ਆ ਜੀ ਉਹ, ਉੱਥੇ ਦੇ 6:30 ਵਜੇ ਤੇ ਆਪਣੇ 5 ਵਜੇ ਪਤਾ ਲੱਗ ਗਿਆ ਉੱਥੇ ਜਦੋਂ ਡੈਥ ਹੋਈ ਆ, ਦਿਲ ਦੀ ਧੜਕਣ ਘਟ ਗਈ।
ਜੀ ਜੀ
ਪਹਿਲਾਂ ਇਹਨੂੰ ਸ਼ਾਮ ਨੂੰ ਚੱਕਰ ਆਇਆ ਤੇ ਇਹ ਬਾਥਰੂਮ ਨਹਾਉਣ ਨੂੰ ਗਿਆ, ਉੱਥੇ ਕਿਤੇ ਡਿੱਗ ਗਿਆ।
ਹੂੰ
ਉਹ ਤੋਂ ਬਾਅਦ ਫਿਰ ਇਹ ਜਦੋਂ ਇਹਨੂੰ ਹੌਸਪੀਟਲ ਲੈ ਗਏ, ਇਹਦੇ ਪੇਨ ਪੂਨ ਹੁੰਦੀ ਰਹੀ, ਕਹਿੰਦਾ ਮੈਨੂੰ ਗਰਮੀ ਆਉਂਦੀ ਆ, ਤੇ ਬਾਅਦ ਫਿਰ ਉੱਥੇ ਜਾ ਕੇ ਧੜਕਣ ਘਟ ਗਈ, ਫਿਰ ਇਹਦੀ ਡੈਥ ਹੋ ਗਈ।
ਹੂੰ ਜੀ
ਫਿਰ ਹੁਣ ਕੱਲ ਦੀ ਜਿਹੜੀ ਖਬਰ ਆ ਸਾਰੇ ਮੀਡੀਆ ਵਾਲਿਆਂ ਨੇ, ਚਲੋ ਆਪਾਂ ਇਹ ਨੀ ਕਹਿੰਦੇ ਵਿਚਾਰਿਆਂ ਨੇ ਬਹੁਤ ਇਹਦਾ ਜਿਹਨੂੰ ਵੀ ਜਿਹੇ ਜਿਹੀ ਹਮਦਰਦੀ ਆ ਉਹ ਜਿਹਾ ਉਹ ਕਰਦਾ।
ਹਾਂ
ਇਹਦਾ ਅਸਲ ਨਾ ਪਿੰਡ ਦੱਸਿਆ ਨਾ ਕੋਈ ਹੋਰ। ਆਪਾਂ ਮੈਂ ਸਾਰੇ ਵੀਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਗੁਰਚਰਨ ਸਿੰਘ ਦੀ ਮਾਤਾ ਦਾ ਨਾਂ ਸਾਹਿਬ ਕੌਰ ਆ, ਪਿਤਾ ਦਾ ਨਾਂ ਤਰਲੋਕ ਸਿੰਘ ਆ।
ਹੂੰ
ਇਹਦੀ ਮਾਤਾ ਜਿਹੜੀ 84 ਦੇ ਦੰਗਿਆਂ ਚ ਆਈ ਸੀ ਤੇ ਇਹ ਪਿੰਡ ਲੰਗ ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ ਹੈ।
ਹੂੰ ਜੀ। ਅੱਛਾ ਮੇਵਾ ਸਿੰਘ, ਸਭ ਤੋਂ ਵੱਡੀ ਗੱਲ ਤੁਸੀਂ ਕਿਹਾ ਵੀ ਪ੍ਰਮਾਤਮਾ ਨੇ ਹੁਣ ਬਾਂਹ ਫੜ ਲਈ ਸੀ, ਉਹ ਦਾਤੇ ਦਾ ਸ਼ੁਕਰਾਨਾ ਕਰਦਾ ਸੀ, ਇਹ ਸਿੱਖੀ ਸਰੂਪ 'ਚ ਸਿੱਖੀ ਦਾ ਪ੍ਰਚਾਰ ਵੀ ਕਰਦਾ ਸੀ, ਪੱਗਾਂ ਬੰਨਣੀਆਂ, ਦਮਾਲੇ ਬੰਨਣੇ ਸਿਖਾਉਣੇ ਕੁੜੀਆਂ ਮੁੰਡਿਆਂ ਨੂੰ। ਤੇ ਹੁਣ ਸਰਕਾਰੇ ਖਾਲਸਾ ਵਰਲਡ ਟੂਰ ਤੇ ਇਹ ਨਿਕਲਿਆ ਹੋਇਆ ਸੀ, ਦੁਨੀਆ ਦੇ 195 ਦੇਸ਼ਾਂ ਦਾ ਸਫ਼ਰ ਕਰਨਾ ਸੀ, ਜਿੱਥੇ ਸਿੱਖੀ ਦਾ ਪ੍ਰਚਾਰ ਕਰਨਾ ਸੀ।
ਹਾਂਜੀ
ਕਿਤੇ ਨਾ ਕਿਤੇ ਬਹੁਤ ਅਧੂਰਾ ਰਹਿ ਗਿਆ ਸਫ਼ਰ ਇਹ। ਇਹਨਾਂ ਦੇ ਨਾਲ ਮਾਤਾ ਜੀ ਵੀ ਇਹਨਾਂ ਦੇ ਗਏ ਹੋਏ ਸੀ।
ਹਾਂਜੀ ਹਾਂਜੀ। ਇਹਦਾ ਪਹਿਲਾ ਨਾਂ ਗੁਰਚਰਨ ਸਿੰਘ ਹੈ ਜੀ।
ਹਾਂ
ਫਿਰ ਇਹਨੇ ਗੁਰ ਸਟਾਰ ਦੇ ਨਾਂ ਤੇ ਆਪਣਾ YouTube channel ਚਲਾਇਆ ਤੇ ਉਹਦੇ ਵਿੱਚ ਹਾਂ YouTube ਤੇ ਹਾਂ, ਫਿਰ ਇਹਨੇ ਹੁਣ ਤਾਜ ਟਰਬਨ ਦੇ ਨਾਂ ਤੇ ਕੰਪਨੀ ਆਪਣੀ ਜਿਹੜੀ ਟਰਬਨ ਸਜਾਉਣ ਦੀ, ਪੱਗ ਸਜਾਉਣ ਦੀ, ਤਾਜ ਟਰਬਨ ਦੇ ਨਾਂ ਤੇ ਇਹਨੇ ਆਪਣੀ ਕੰਪਨੀ ਚਲਾਈ, ਜਿਹੜੀ ਕਿ ਅੱਜ ਕੱਲ ਪੂਰੀ ਫੇਮਸ ਸੀ ਐਨ ਪੂਰੀ।
ਹਾਂ, ਇੰਸਟਾਗ੍ਰਾਮ ਤੇ ਵੀ ਹੈਗਾ ਇਹਨਾਂ ਦਾ taj.turban.center। ਜੀ। ਵਾਹ।
ਤੇ ਮੁੰਡਾ ਸੋਹਣਾ ਸੁਨੱਖਾ, ਫੇਰ ਇੰਨਾ ਵਧੀਆ ਸੋਹਣਾ ਸੁਨੱਖਾ ਮੁੰਡਾ ਮੈਨੂੰ ਨਹੀਂ ਲੱਗਦਾ, ਬਹੁਤ ਰੂਹ ਵਾਲਾ ਮੁੰਡਾ ਸੀ ਤੇ ਮਿਲਣਾ ਬਹੁਤ ਅੱਧਾ ਹੋ ਕੇ, ਜਮਾਂ ਹੀ ਨੀਵਾਂ ਹੋ ਕੇ। ਤੇ ਦੂਜੀ ਗੱਲ, ਪਿੱਛੇ ਜੇ ਆਪਣੇ ਮਿਸਟਰ ਪੰਜਾਬ ਇੱਕ ਆਪਣਾ ਉਹ ਚੱਲਦਾ ਪ੍ਰੋਗਰਾਮ ਜਿਹ 'ਚ ਮਿਸਟਰ ਪੰਜਾਬ ਚੁਣਿਆ ਜਾਂਦਾ, ਉਹਦੇ ਵਿੱਚ ਵੀ ਇਹਨੇ ਭਾਗ ਲਿਆ।
ਹੂੰ ਕੰਪੀਟੀਸ਼ਨ। ਹੂੰ ਹੂੰ
ਉਹ ਵੀ ਬਹੁਤ ਨੇੜਿਓਂ ਇਹ ਦੋ ਤਿੰਨ ਮੁੰਡੇ ਐਂਡ ਦੇ ਚ ਜਾ ਕੇ ਨਿਕਲੇ, ਉਹ ਚ ਵੀ ਵਧੀਆ ਇਹਨੇ, ਜਿਹੜੇ ਕਿ ਪੂਰਾ ਸਿੱਖੀ ਸਰੂਪ ਵਾਲਾ ਮੁੰਡਾ ਸੀ, ਸੋਹਣਾ ਸੁਨੱਖਾ।
ਜੀ। ਇੱਕ ਹੋਰ ਗੱਲਬਾਤ ਚੱਲਦੀ ਸੀ ਮੇਵਾ ਸਿੰਘ, ਪਿਛਲੇ ਦਿਨਾਂ 'ਚ ਆਪਣੀ ਗੱਲਬਾਤ ਹੁੰਦੀ ਸੀ ਇਹ ਮਾੜੀ ਖਬਰ ਤੋਂ ਪਹਿਲਾਂ ਵੀ ਗੱਤਕਾ ਅਕੈਡਮੀ ਖੋਲ੍ਹਣ ਦੀ ਵੀ ਗੱਲ ਚੱਲਦੀ ਸੀ ਆਪਣੇ ਪਿੰਡ ਦੇ ਵਿੱਚ।
ਹਾਂ ਹਾਂਜੀ ਹਾਂ, ਮੇਰੇ ਕੋਲੇ ਆਇਆ ਸੀ ਇਹ, ਕਹਿੰਦਾ ਵੀਰ ਜੀ ਵੀ ਜਿਵੇਂ ਆਪਾਂ ਤੁਹਾਨੂੰ ਪਤਾ ਹੀ ਹੈ NRI committee ਆਪਾਂ ਨੇ ਚਲੋ ਸਟੇਡੀਅਮ 'ਚ ਆਪਾਂ ਹੋ ਗਿਆ, ਉਹ ਕਹਿੰਦਾ ਵੀਰ ਜੀ ਵੀ ਮੈਨੂੰ ਨਾ ਤੁਸੀਂ ਹੈਲਪ ਕਰੋ, ਮੈਂ ਇੱਥੇ ਗੱਤਕਾ ਅਕੈਡਮੀ ਖੋਲ੍ਹਣੀ ਆ। ਮੈਂ ਕਿਹਾ ਵੀ ਜਦੋਂ ਮਰਜ਼ੀ ਅਸੀਂ ਤੇਰੀ ਮਦਦ ਕਰਾਂਗੇ, ਕੋਈ ਗੱਲ ਨਹੀਂ।
ਹੂੰ
ਤੇ ਜਾਣੀ ਕਿ ਕਹਿਣ ਦਾ ਮਤਲਬ ਹਰ ਟਾਈਮ ਜਿਹੜਾ ਚਲੋ ਉਧਰ ਨੂੰ ਤਾਂ ਹੈ ਹੀ ਇਹ ਚੀਜ਼ਾਂ, ਇਹਦੀ ਮਾਤਾ ਦਾ ਵੀ ਆ, ਪਰ ਰੱਬ ਨੂੰ ਹੁਣ ਜਿਹੜੀ ਇਹਦੇ ਨਾਲ ਵਰਤ ਗਿਆ ਭਾਣਾ ਮਾਤਾ ਨਾਲ ਜਾਂ ਗੁਰਚਰਨ ਸਿੰਘ ਨਾਲ, ਇਹ ਤਾਂ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਜਿੱਥੇ ਮਾਤਾ ਨੂੰ ਪਿਆ ਉੱਥੇ ਇਲਾਕੇ ਨੂੰ, ਸਾਡੇ ਆਪਣੇ ਪਿੰਡ ਨੂੰ, ਪਿੰਡ ਲੰਗ ਨੂੰ ਬਹੁਤ ਵੱਡਾ ਘਾਟਾ ਪੈ ਚੁੱਕਿਆ।
ਹੂੰ
ਹੁਣ ਜਿਹੜੀ ਹੈਗੀ ਆ ਬਾਈ ਜੀ ਲਾਸ਼ ਆ ਜਿਹੜੀ ਉਹ ਫਿਲੀਪੀਨਸ 'ਚ ਹੀ ਆ ਹਾਲੇ, ਤੇ ਅੱਜ ਹੁਣ ਮੇਰੀ ਉਹਦੇ ਚਾਚਾ ਜੀ ਨਾਲ ਗੱਲ ਹੋਈ ਆ, ਉਹਨਾਂ ਨੇ ਜਾਣਾ ਹੁਣ, ਤੇ ਉਹਨਾਂ ਨੇ ਵੀਜ਼ਾ ਵੂਜ਼ਾ ਅਪਲਾਈ ਕਰਿਆ।
ਹੂੰ ਹਾਂ
ਉੱਥੇ ਕੀ ਪ੍ਰੋਬਲਮ ਆ ਗਈ ਹੁਣ, ਉੱਥੇ ਪਾਣੀ ਬਾਰਿਸ਼ ਹੋ ਗਈ ਜ਼ਿਆਦੇ, ਤੇ ਉਹ ਉਹਨਾਂ ਦੇ ਜਿਹੜੇ ਡਾਕੂਮੈਂਟ ਨੇ ਉਹਨਾਂ ਨੂੰ ਉਹ ਵੀ ਪ੍ਰੋਬਲਮ ਆ ਰਹੀ ਹੈ ਤਿਆਰ ਕਰਾਉਣ ਪਿੱਛੇ, ਤੇ ਉਹਨਾਂ ਦਾ ਹੁਣ ਉਹ ਜਾਣਾ ਉਹਨਾਂ ਨੇ, ਤੇ ਲਾਸ਼ ਉਰੇ ਫਿਰ ਲੈ ਕੇ ਆਉਣਗੇ, ਦੇਖੋ ਸੰਸਕਾਰ ਉਰੇ ਹੋਣਾ।
ਜੀ ਜੀ। ਪਰਿਵਾਰ ਲਈ ਬੜੀ ਦੁੱਖ ਦੀ ਘੜੀ ਹੈ ਮੇਵਾ ਸਿੰਘ।
ਬਹੁਤ
ਜਦੋਂ ਇਹ ਪਰਿਵਾਰ ਲੰਗ ਚ ਆਇਆ ਸੀ, ਮੈਂ ਵੀ ਉਸੇ ਪਿੰਡ ਦਾ ਰਹਿਣ ਵਾਲਾ, ਬੜੀ ਮਤਲਬ ਪਿੰਡ ਦੇ ਵਿੱਚ ਇਹਨਾਂ ਦੀ ਨੇੜਤਾ ਸੀ ਸਾਰਿਆਂ ਨਾਲ, ਪਿੰਡ ਨੇ ਬੜਾ ਸਹਿਯੋਗ ਵੀ ਦਿੱਤਾ। ਹੁਣ ਅੱਜ ਦੁੱਖਾਂ ਦੀ ਘੜੀ ਦੇ ਵਿੱਚ ਸਾਰਿਆਂ ਦਾ ਫਰਜ਼ ਬਣਦਾ ਆਪਾਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਖੜੀਏ, ਕਿਉਂਕਿ ਦੁੱਖ ਨੂੰ ਜੇ ਵੰਡਾਈਏ ਤਾਂ ਥੋੜਾ ਬਹੁਤ ਘਟ ਜਾਂਦਾ।
ਦੇਖੋ ਬਾਈ ਜੀ, ਜਿਹੜੀ ਆਪਣੀ ਗੱਲ ਆ ਨਾ, ਦੇਖੋ ਇਹ ਇਹੋ ਜਿਹੀ ਟ੍ਰੈਜਡੀ ਵਰਤ ਗਈ ਵੀ ਆਪਾਂ ਕੋਈ ਕੁਛ ਨਹੀਂ ਕਰ ਸਕਦਾ।
ਹੂੰ
ਜਿਹੜੀ ਆਪਣੀ ਗੱਲ ਆ ਵੀ ਸਾਡੀ ਜਿਵੇਂ ਚਲੋ ਕਰਨ ਜੋਗੇ ਆ ਅਸੀਂ, ਜਿਹੜੇ ਮੁੰਡਿਆਂ ਨੇ ਜਾਣਾ ਉਹਨਾਂ ਨੂੰ ਵੀ ਕਿਹਾ ਵੀ ਜੇ ਕੋਈ ਭਾਈ ਪੈਸੇ ਦੀ ਲੋੜ ਆ ਉਹ ਦੱਸੋ।
ਹਾਂ
ਇਹਦੇ ਚਾਚਾ ਜੀ ਨਾਲ ਵੀ ਗੱਲ ਚੱਲ ਰਹੀ ਹੈ ਸਾਡੀ ਵੀ ਜਿਹੇ ਜਿਹੀ ਵੀ ਤੁਹਾਨੂੰ ਲੋੜ ਆ, ਜਿਵੇਂ ਵੀ ਹੈਗੀ ਆ, ਤਾਂ ਅਸੀਂ ਤੁਹਾਡੇ ਨਾਲ ਖੜੇ ਆ।
ਜੀ ਜੀ ਜੀ
ਤੇ ਬਾਕੀ ਆਪਣਾ ਪਿੰਡ ਤੈਨੂੰ ਪਤਾ ਹੈ ਇਸ ਚੀਜ਼ ਤੇ ਤਾਂ ਕਦੇ ਪਿੱਛੇ ਹਟਿਆ ਹੀ ਨਹੀਂ, ਇਹ ਤਾਂ ਗੱਲੇ ਕੁਛ ਇਹੋ ਜਿਹੀ ਆ ਤਾਂ ਵੀ ਇੱਥੇ ਤਾਂ ਪਿੱਛੇ ਹਟਿਆ ਹੀ ਨਹੀਂ ਜਾਂਦਾ ਹੈਗਾ।
ਜੀ ਜੀ ਜੀ
ਤੇ ਆਪਾਂ ਸਾਰੇ ਮੈਂ ਵੀ ਕਹਿਣਾ ਤੁਹਾਡੇ ਮਾਧਿਅਮ ਰਾਹੀਂ ਹੁਣ ਮਾਤਾ ਨੂੰ ਸਾਹਮਣੇ ਵਾਲੀ ਗੱਲ ਆ ਵਿਚਾਰੀ ਨੂੰ, ਤੇ ਉਹਦਾ ਸੰਸਾਰ ਆ ਜਿਹੜਾ ਉੱਜੜ ਗਿਆ।
ਜੀ
ਪਹਿਲਾਂ 84 ਦੇ ਦੰਗਿਆਂ 'ਚ ਆਪਣਾ ਪਿੱਛੇ ਸਭ ਕੁਛ ਗਵਾ ਕੇ ਆਈ, ਫਿਰ ਉਹਦੇ ਘਰ ਵਾਲਾ ਜੀ ਹੁਣ ਜੇ ਮਾੜਾ ਮੋਟਾ ਉਹਦਾ ਰੋਟੀ ਖਾਣ ਦਾ ਹੀਲਾ ਬਣਿਆ ਸੀ ਉਹ ਵੀ ਰੱਬ ਨੇ ਖੋਹ ਲਿਆ।
ਹੂੰ
ਉਹਦਾ ਬਹੁਤ ਵੱਡਾ ਜਿਹੜਾ ਦੁੱਖ ਆ ਉਹ ਨਹੀਂ ਦੇਖਿਆ ਜਾਂਦਾ। ਆਪਾਂ ਸਾਰੇ ਰਲ ਕੇ ਪਿੰਡ ਨੂੰ ਵੀ ਅਪੀਲ ਕਰਦੇ ਹਾਂ ਤੇ ਵੀ ਉਹਨੂੰ ਵਿਚਾਰੀ ਨੂੰ ਕਿਸੇ ਨਾ ਕਿਸੇ ਤਰੀਕੇ ਸਿਰ ਆਪਾਂ ਸਾਂਭੀਏ ਤੇ ਆਪਾਂ ਕਰ ਤਾਂ ਕੁਛ ਨਹੀਂ ਸਕਦੇ, ਦੁੱਖ ਹੀ ਵੰਡਾ ਸਕਦੇ ਹਾਂ।
ਜੀ। ਜੀ, ਦੁੱਖ ਦੀ ਘੜੀ 'ਚ ਗੱਲਬਾਤ ਕਰਨ ਲਈ ਸ਼ੁਕਰੀਆ ਜੀ। ਕਿਸੇ ਵੀ ਤਰ੍ਹਾਂ ਦੀ ਮਦਦ ਹੈ ਸਾਡੇ ਤੱਕ ਜਾਂ ਸਾਡੇ ਨਗਰ ਤੱਕ, ਅਸੀਂ ਸਾਰੇ ਉਹਨਾਂ ਦੇ ਨਾਲ ਹੈ। ਜਿਸ ਤਰ੍ਹਾਂ ਉਸ ਸਮੇਂ ਦੇ ਵਿੱਚ ਸਾਥ ਦਿੱਤਾ ਸੀ, ਅੱਜ ਤਾਂ ਉਸ ਤੋਂ ਵੀ ਜ਼ਿਆਦਾ ਸਾਥ ਦੇਣ ਦੀ ਜ਼ਰੂਰਤ ਹੈ, ਕਿਉਂਕਿ ਇੱਕ ਪੁੱਤ ਚਲਾ ਗਿਆ, ਇਹ ਜਹਾਨ ਤੋਂ ਚਲਾ ਗਿਆ, ਜੋ ਸਹਾਰਾ ਸੀ। ਮਾਂ ਨੇ ਬੜੇ ਚਾਵਾਂ ਦੇ ਨਾਲ ਅੱਜ ਜਿਹੜੇ ਸੁਪਨੇ ਸਜੋਏ ਸੀ ਉਹ ਸਾਰੇ ਵਿਖਰ ਗਏ ਨੇ। ਕਹਿੰਦੇ ਨੇ ਅੱਜ ਪ੍ਰਮਾਤਮਾ ਨੇ ਬਾਂਹ ਫੜੀ ਸੀ, ਪਰ ਉਹ ਰੱਬ ਦੇ ਜਿਹੜੇ ਰੰਗ ਨੇ ਉਹਨਾਂ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਤੇ ਹਲੇ ਜਿਹੜੇ ਬੱਚੇ ਦੀ ਇਹਦੀ ਬਾਡੀ ਹੈ ਉੱਥੇ ਹੀ ਹੈ, ਉਸ ਕੰਟਰੀ ਫਿਲੀਪੀਨਸ ਦੇ ਵਿੱਚ ਹੀ ਹੈ। ਵਰਲਡ ਟੂਰ ਤੇ ਜਿੱਦਾਂ ਸਾਰਿਆਂ ਨੂੰ ਪਤਾ ਲੱਗ ਗਿਆ, ਨਿਕਲਿਆ ਬੱਚਾ, ਪੱਗਾਂ ਦਸਤਾਰਾਂ ਸਜਾਉਣੀਆਂ, ਵਿਆਹਾਂ ਦੇ ਵਿੱਚ ਦਸਤਾਰਾਂ ਸਜਾਉਣੀਆਂ, ਦਮਾਲੇ ਸਜਾਉਣੇ, ਸਿੱਖੀ ਦਾ ਪ੍ਰਚਾਰ ਕਰਨਾ। ਤੇ ਹੁਣ ਵੀਰ ਜੀ ਇਹ ਜਿਹੜੀ ਮਾੜੀ ਖਬਰ ਸਾਨੂੰ 23 ਤਰੀਕ ਨੂੰ ਆਈ ਹੈ, ਤੇ ਉਸ ਤੋਂ ਪਹਿਲਾਂ ਇਹ ਜਿਹੜਾ ਵਰਲਡ ਟੂਰ ਮੈਂ ਦੱਸਿਆ ਸਰਕਾਰੇ ਖਾਲਸਾ, ਇਹ ਸਿੱਖੀ ਦੇ ਪਸਾਰ ਤੇ ਪ੍ਰਚਾਰ ਲਈ ਇਹ ਬੱਚਾ ਨਿਕਲਿਆ ਸੀ। ਮਾਤਾ ਇਹਨਾਂ ਦੀ ਨਾਲ ਗਏ ਹੋਏ ਸੀ। ਉਹ ਮੈਂ ਕਈ ਵੀਡੀਓ ਤੇ ਦੇਖੇ ਨੇ, ਉਹ ਕਹਿੰਦਾ ਵੀ ਮਾਂ ਹੈ ਜਿਹੜੀ ਮੇਰੀ ਨਾ, ਮਾਂ ਜਦੋਂ ਮੈਨੂੰ ਹੱਲਾਸ਼ੇਰੀ ਦਿੰਦੀ ਹੈ ਤਾਂ ਫਿਰ ਮੈਂ ਸਾਰਾ ਜੱਗ ਜਿੱਤ ਸਕਦਾ। ਪਰ ਅੱਜ ਉਹ ਮਾਤਾ ਤੇ ਮੈਂ ਦੱਸਿਆ ਪਰਿਵਾਰ ਤੇ ਜਿਹੜੇ ਹੋਰ ਦੇ ਚਾਚੇ ਤਾਏ ਜਾਂ ਰਿਸ਼ਤੇਦਾਰ ਨੇ, ਜੇ ਵੀ ਕੋਈ ਸੁਣਦੇ ਆ ਸਾਡੀ ਇਸ ਖਬਰ ਤੱਕ, ਕਈ ਵਾਰੀ ਉਹਨਾਂ ਦੀ ਜਿਹੜੀ ਸੰਪਰਕ ਹੈ ਬੜੇ ਰਿਸ਼ਤੇਦਾਰਾਂ ਨੂੰ ਟੁੱਟਿਆ ਹੋਇਆ, ਤੇ ਉਹ ਇਹਨਾਂ ਨਾਲ ਸੰਪਰਕ ਕਰਨ, ਕਿਉਂਕਿ ਹੁਣ ਉਹ ਜਿਹੜੀ ਬੱਚੇ ਦੀ ਬਾਡੀ ਹੈ, ਲਾਸ਼ ਹੈ, ਉੱਥੋਂ ਲੈ ਕੇ ਆਉਣੀ ਹੈ, ਪਿੰਡ ਲੰਗ 'ਚ ਸੰਸਕਾਰ ਹੋਊਗਾ। ਤੇ ਮੇਵਾ ਸਿੰਘ ਨੇ ਦੱਸਿਆ ਸਾਰਾ ਨਗਰਾਂ ਦੇ ਨਾਲ ਆ ਦੁੱਖ ਦੀ ਘੜੀ ਦੇ ਵਿੱਚ, ਤੇ ਜਿੱਥੇ ਵੀ ਕਿਤੇ ਜ਼ਰੂਰਤ ਹੈ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਇਸ ਪਰਿਵਾਰ ਦਾ ਕੋਈ ਰਿਸ਼ਤੇਦਾਰ ਹੈ ਜਾਂ ਕੋਈ ਦੂਰੋਂ ਨੇੜਿਓਂ ਜੋ ਕੋਈ ਜਾਣ ਪਛਾਣ ਵਾਲਾ ਜੇ ਕੋਈ ਜਾਣਕਾਰੀ ਚਾਹੁੰਦਾ, ਪਿੰਡ ਮੇਵਾ ਸਿੰਘ ਲੰਗ ਨਾਲ ਸੰਪਰਕ ਕਰੇ ਜਾਂ ਸਾਡੇ ਨਾਲ ਸੰਪਰਕ ਕਰੇ। ਇਸ ਦੁੱਖ ਦੀ ਘੜੀ ਦੇ ਵਿੱਚ ਪੂਰਾ ਨਗਰ ਇਹਨਾਂ ਦੇ ਨਾਲ।